ਪ੍ਰੇਮੀਆਂ ਤੋਂ ਫੌਜੀ ਪਤੀ ਦਾ ਕਤਲ ਕਰਵਾ ਦਿੱਤਾ। ਸਰਾਣੇ ਨਾਲ ਮੂੰਹ ਕੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਮੁਲਜ਼ਮ ਪਤਨੀ ਤੇ ਉਸਦੇ ਦੋਵੇਂ ਪ੍ਰੇਮੀਆਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਅੰਮ੍ਰਿਤਸਰ ਦੇ ਪਿੰਡ ਬਾਲੀਆ ਮੰਝਪੁਰ ਦੀ ਇਹ ਘਟਨਾ ਹੈ, ਜਿੱਥੇ ਫੌਜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇੱਕ ਨਜਾਇਜ਼ ਸਬੰਧਾਂ ਦੇ ਚੱਲਦੇ ਇੱਕ ਫੌਜੀ ਦੀ ਜਿਹੜੀ ਪਤਨੀ ਸੀ, ਉਸਦੇ ਪ੍ਰੇਮ ਸੰਬੰਧ ਸੀ, ਦੋ ਉਸਦੇ ਪ੍ਰੇਮੀ ਸੀ ਔਰ ਉਹਨਾਂ ਦੋਨਾਂ ਪ੍ਰੇਮੀਆਂ ਨੇ ਫੌਜੀ ਨੂੰ ਸਰਾਣੇ ਨਾਲ ਉਸਦਾ ਮੂੰਹ ਬੰਦ ਕਰਕੇ, ਉਸਦਾ ਸਾਹ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਰਾਤੀ 8:30 ਵਜੇ ਮਤਲਬ ਦੋ ਬੰਦੇ ਆਏ, ਮਤਲਬ ਜੀ ਉਹਨਾਂ ਨੇ ਉਹਦਾ ਗਲ ਘੁੱਟ ਕੇ ਉਹਨੂੰ ਮਾਰਤਾ ਜੀ।
ਗਲ ਘੁੱਟ ਕੇ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਉਹ ਲੜਕੀ ਨੇ ਫੋਨ ਕੀਤਾ ਜੀ, ਸਾਡੀ ਮਤਲਬ ਭੈਣ ਦੀ ਗੁੱਡੀ ਨੇ ਫੋਨ ਕੀਤਾ ਜੀ।
ਕੀ ਦੱਸਿਆ ਗਿਆ?
ਕਿ ਡੈਡੀ ਨੂੰ ਦੋ ਬੰਦੇ ਆਏ, ਉਹਨਾਂ ਮਾਰਤਾ ਗਲ ਘੁੱਟ ਕੇ।
ਤੇ ਤੁਹਾਨੂੰ ਕਿਵੇਂ ਸ਼ੱਕ ਜਿਹੜਾ ਪਿਆ ਹੈ?
ਸ਼ੱਕ ਪਿਆ ਜੀ, ਮਤਲਬ ਕਿਉਂਕਿ ਸਾਡੀ ਭੈਣ ਨੇ ਮਤਲਬ ਉਹਨਾਂ ਨੂੰ ਛਡਾਇਆ ਨਹੀਂ ਜੀ, ਮਤਲਬ ਉਹਨਾਂ ਨੇ ਮਤਲਬ ਛਡਾਇਆ ਨਹੀਂ। ਗੁੱਡੀ ਸਾਡੀ ਆਂਦੀ ਰਹੀ ਕਿ ਮਤਲਬ ਡੈਡੀ ਨੂੰ ਮਾਰਨ ਡਿਆ, ਤੇ ਉਹਨੇ ਗੁੱਡੀ ਨੂੰ ਵੀ ਨਹੀਂ ਅੱਗੇ ਜਾਣ ਦਿੱਤਾ। ਹਾਂਜੀ।
ਕੈਮਰੇ ਚੋਂ ਕਢਾਈ ਨਾ?
ਕਿ ਬੰਦੇ ਬਾਅਦ ਚ ਕੈਮਰੇ 'ਚ ਨਿਕਲੇ ਤੇ ਉਹਨਾਂ ਦੀ ਪਛਾਣ ਨੂੰ ਆ ਗਈ ਜੀ।
ਬੰਦੇ ਕਿੱਥੋਂ ਫੜੇ ਪੁਲਿਸ?
ਇਹ ਫਿਰੋਜ਼ਪੁਰੋਂ ਫੜੇ ਜੀ।
ਬੰਦੇ ਇੱਥੋਂ ਭੱਜ ਚੁੱਕੇ ਸੀ?
ਹਾਂਜੀ, ਟ੍ਰੇਨ ਤੇ ਚਲ ਗਏ ਜੀ ਬਾਅਦ ਚ।
ਕੀ ਉਮੀਦ ਰੱਖਦੇ ਆ ਜਿਹੜਾ ਕਿ ਇੰਨੀ ਜਲਦੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ?
ਇਹ ਜੀ ਇਹਨਾਂ ਮਤਲਬ ਇਹਨਾਂ ਦੀ ਬਹੁਤ ਵਧੀਆ ਗੱਲ ਹੈ ਜੀ। ਉਸੇ ਵੇਲੇ ਨਾ ਨਾਲ ਸਾਡੇ ਚੱਲੇ 6-7 ਪੁਲਿਸ ਮੁਲਾਜ਼ਮ ਸਾਡੇ ਨਾਲ ਗਏ ਜੀ, ਐਸਐਚਓ ਬਿਆਸ ਸੀ ਨਾਲ ਜੀ। ਇਹਨਾਂ ਨੇ ਨੰਬਰ ਤੇ ਉਹਦੇ ਟਰੇਸ ਕਰਕੇ ਤੇ ਉਹਨਾਂ ਨੂੰ ਫੜ ਲਿਆ।
ਬਿਆਨ ਤਹਿਰੀਰ ਕਰਾਇਆ, ਜਿਸ ਮੁਤਾਬਕ ਉਹਨਾਂ ਦੇ ਲੜਕੇ ਸੁਖਦੇਵ ਸਿੰਘ ਦਾ ਕਤਲ ਉਹਨਾਂ ਦੀ ਹੀ ਨੂੰਹ ਅਤੇ ਦੋ ਸਹਿਦੋਸ਼ੀਆਂ ਕੁਲਵੰਤ ਸਿੰਘ ਅਤੇ ਕੁਲਵਿੰਦਰ ਸਿੰਘ ਨੇ ਬਾਬਾ ਬਕਾਲਾ ਸਾਹਿਬ ਵਿਖੇ ਉਹਨਾਂ ਦੇ ਬੇਟੇ ਦੇ ਘਰੇ ਕਰ ਦਿੱਤਾ ਸੀਗਾ। ਇਸ ਮੁਤਾਬਕ ਥਾਣਾ ਬਿਆਸ ਦੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਬਾਰਡਰਿੰਗ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ।